ਔੜ ਵਿਖੇ ਮੋਟੀਵੇਟਰ ਤੇ ਸਮਾਜ ਸੇਵੀ ਜਸਵੀਰ ਸਿੰਘ ਬਹਿਰੂਰਾ ਅਤੇ ਸਹਿਯੋਗੀਆਂ ਵੱਲੋਂ ਪ੍ਰਕਾਸ਼ ਪੁਰਬ ਮੌਕੇ ਲਗਾਇਆ ਖੂਨਦਾਨ ਕੈਂਪ। ਉੱਘੇ ਸਮਾਜ ਸੇਵੀ ਅਤੇ ਮੋਟੀਵੇਟਰ ਦੀ ਪ੍ਰੇਰਨਾ ਸਦਕਾ ਔੜ ਵਿਖੇ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ। ਇਹ ਖੂਨਦਾਨ ਕੈਂਪ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਲਗਾਇਆ ਗਿਆ। ਕੈਂਪ ਦੌਰਾਨ 40 ਯੂਨਿਟ ਇਕੱਠੇ ਹੋਏ। ਇਸ ਮੌਕੇ ਜਸਵੀਰ ਸਿੰਘ ਨੇ ਸਥਾਨਕ ਲੋਕਾਂ ਨੂੰ ਪ੍ਰਕਾਸ਼ ਪੁਰਬ ਦੀਆਂ ਵਧਾਈਆਂ ਦਿੱਤੀਆਂ ਅਤੇ ਆਮ ਨੌਜਵਾਨਾਂ ਨੂੰ ਵੱਧ ਤੋਂ ਵੱਧ ਖੂਨਦਾਨ ਕਰਨ ਦਾ ਸੁਨੇਹਾ ਦਿੱਤਾ। ਮੋਟੀਵੇਟਰ ਜਸਵੀਰ ਸਿੰਘ ਨੇ ਕਿਹਾ ਕਿ ਉਹਨਾਂ ਵੱਲੋਂ ਡੀਐਮਸੀ ਜਲੰਧਰ ਦੇ ਹਸਪਤਾਲਾਂ ਅਤੇ ਹੋਰ ਜ਼ਰੂਰਤਮੰਦਾਂ ਤੱਕ ਖੂਨ ਪਹੁੰਚਾਇਆ ਜਾਂਦਾ ਹੈ। ਇਸ ਮੌਕੇ ਨਗਰ ਔੜ ਦੇ ਸਰਪੰਚ ਕਮਲਜੀਤ ਦੁੱਗਲ, ਪੰਚ ਲਖਵੀਰ ਰਾਮ ਕਾਲਾ ਠੇਕੇਦਾਰ, ਅਮਿਤ ਦੁੱਗਲ, ਗੁਰੂ ਰਵਿਦਾਸ ਸਭਾ ਦੇ ਪ੍ਰਧਾਨ ਸਤਪਾਲ ਸੱਤੀ, ਅਸ਼ੋਕ ਦੁੱਗਲ, ਨਾਨਕ ਦਾਸ, ਪਤਵੰਤੇ ਸੱਜਣ ਅਤੇ ਨੌਜਵਾਨ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ News Reader Punjab ਤੇ ਮਨਦੀਪ ਦੁੱਗਲ ਨਾਲ ਹਰਿੰਦਰ ਸਿੰਘ ਦੀ ਔੜ ਤੋਂ ਰਿਪੋਰਟ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ News Reader Punjab ਦੇ ਚੈਨਲ ਦੇਖਦੇ ਸਾਰੇ ਸਰੋਤਿਆਂ ਨੂੰ ਜੀ ਆਇਆਂ, ਧੰਨਵਾਦ ਕੇ ਆਖਦਾ ਹਾਂ। ਅੱਜ ਸਾਡਾ ਕੈਂਪ, ਖੂਨਦਾਨ ਕੈਂਪ, ਜੋ ਕਿ ਸਾਡਾ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਔੜ ਵਿਖੇ ਚੱਲ ਰਿਹਾ ਹੈ ਤੇ 15 ਤੋਂ ਵੱਧ ਜਿਹੜੇ ਖੂਨਦਾਨੀ ਖੂਨਦਾਨ ਕਰ ਚੁੱਕੇ ਆ। ਸਾਡੇ ਪਿੰਡ ਦੇ ਸਰਪੰਚ ਮੋਹਤਬਰ ਤੇ ਪੰਚਾਇਤ ਸੱਜਣ ਸਾਡੇ ਖੂਨਦਾਨ ਕਰ ਰਹੇ ਆ। ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ। ਕਾਫੀ ਨੌਜਵਾਨਾਂ ਵਿੱਚ ਉਤਸ਼ਾਹ ਪਾਇਆ ਜਾ ਰਿਹਾ ਹੈ ਤੇ 15 ਤੋਂ ਵੱਧ ਜਿਹੜੇ ਬਲੱਡ ਖੂਨਦਾਨੀ ਖੂਨਦਾਨ ਕਰ ਚੁੱਕੇ ਆ। ਸਾਰੇ ਵੀਰਾਂ ਦਾ ਮੈਂ ਧੰਨਵਾਦ। ਮੈਂ ਬਾਰ-ਬਾਰ ਇਹੀ ਕਹਿਣਾ ਹੁੰਦਾ ਕਿ ਜਿਹੜੇ ਵੀਰ ਸਾਨੂੰ ਦੇਖਦੇ ਹੁੰਦੇ ਸਾਡੇ ਵੀਰ ਦੇ ਚੈਨਲ ਤੋਂ, ਉਹ ਸਾਡੇ ਨਾਲ ਜੁੜਿਆ ਕਰੋ ਕਿ ਹਰ ਘਰ, ਹਰ ਗੁਆਂਢੀ ਦੇ ਵਿੱਚ ਕਿਸੇ ਨਾ ਕਿਸੇ ਨੂੰ ਕੋਈ ਐਮਰਜੈਂਸੀ ਬਲੱਡ ਦੀ ਜ਼ਰੂਰਤ ਪੈਂਦੀ ਆ। ਆਪਾਂ ਹਰ ਜਗ੍ਹਾ ਪੰਜਾਬ ਦੇ ਵਿੱਚ ਕੁਝ ਚੰਨ ਸ਼ਹਿਰ ਆ ਜਿਨ੍ਹਾਂ ਦੇ ਵਿੱਚ ਕੁਝ ਚੰਨ ਸ਼ਹਿਰ ਆ, ਮਤਲਬ ਉੱਥੇ ਆਪਾਂ ਨੂੰ ਜ਼ਰੂਰਤ ਪੈਂਦੀ ਆ। ਆਪਾਂ ਹਰ ਜਗ੍ਹਾ ਬਲੱਡ ਤੇ ਆ ਕੋਸ਼ਿਸ਼ ਕਰੀਦੀ ਆ ਦਿਨ ਰਾਤ ਆਪਾਂ ਬਲੱਡ ਪਹੁੰਚਾਉਣ ਦੀ। ਜਿੱਦਾਂ ਕਿ ਆਪਾਂ ਜਲੰਧਰ ਦੇ ਵਿੱਚ ਆ, ਕਿਤੇ ਵੀ ਬਲੱਡ ਦੀ ਜ਼ਰੂਰਤ ਪੈਂਦੀ ਆ, ਸਰਕਾਰੀ ਦੇ ਵਿੱਚ ਪੈਂਦੀ ਆ, ਪ੍ਰਾਈਵੇਟਾਂ ਦੇ ਵਿੱਚ ਜ਼ਰੂਰਤ ਪੈਂਦੀ ਆ, ਆਪਾਂ ਉੱਥੇ ਵੀ ਬਲੱਡ ਪ੍ਰੋਵਾਈਡ ਕਰਵਾਈਦਾ। ਡੀਐਮਸੀ ਦੇ ਵਿੱਚ ਵੀ ਸਾਡੇ ਕਈ ਕੈਂਪ ਲੱਗ ਚੁੱਕੇ ਆ, ਜ਼ਿਲ੍ਹੇ ਦੇ ਵਿੱਚ ਪੀਜੀਆਈ ਦੇ ਵੀ ਲੱਗ ਚੁੱਕੇ ਆ। ਜਿੱਥੇ ਤੱਕ ਸਾਡੇ ਅਸੀਂ ਕੈਂਪ ਲਾਉਂਦੇ ਆ, ਉੱਥੋਂ ਤੱਕ ਅਸੀਂ ਆਪਣੀ ਪਹੁੰਚ ਬਣਾ ਕੇ ਰੱਖੀ ਆ। ਬਾਕੀ ਸਾਡੇ ਔੜ ਦੇ ਸਾਡੇ ਸਰਪੰਚ ਸਾਹਿਬ ਆ, ਹੋਰ ਮੋਹਤਬਰ ਬੰਦੇ ਆ, ਕਿਸੇ ਨੂੰ ਕੋਈ ਜ਼ਰੂਰਤ ਪੈਂਦੀ ਆ, ਦਿਨ ਰਾਤ ਤੁਸੀਂ ਫੋਨ ਕਰਕੇ ਬਲੱਡ ਲੈ ਸਕਦੇ ਆ। ਜਿੰਨੇ ਵੀ ਵੀਰ ਸੱਜਣ, ਪ੍ਰਧਾਨ ਜੀ ਤੇ ਗੁਰਦੁਆਰਾ ਸਾਹਿਬ ਦੇ ਜਿੰਨੇ ਵੀ ਹੋਰ ਮੈਂਬਰ ਆ, ਮੇਰੇ ਯਾਰ ਦੋਸਤ ਇਕੱਠੇ ਹੋਏ ਆ, ਮੈਂ ਸਾਰਿਆਂ ਦਾ ਜੀ ਆਇਆਂ ਆਖਦਾ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।